ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀ ਸਿਆਸਤ ਵੀਹ ਸੌ ਸਤਾਈ ਤੋਂ ਪਹਿਲਾਂ ਹੀ ਉਬਾਲ ਮਾਰ ਰਹੀ ਹੈ। ਵੱਡੇ ਟਕਰਾਅ ਦੋ ਵੱਡੀਆਂ ਸਿਆਸੀ ਧਿਰਾਂ ਦੇ ਵਿਚਾਲੇ ਹੁਣ ਤੋਂ ਹੀ ਬਣਨੇ ਸ਼ੁਰੂ ਹੋ ਗਿਆ। ਕਿਹਾ ਜਾ ਰਿਹਾ ਸੀ ਕਿ ਵੀਹ ਸੌ ਸਤਾਈ ਦੇ ਮੱਦੇਨਜ਼ਰ ਹਰ ਸਿਆਸੀ ਪਾਰਟੀ ਚੋਣ ਮੋਡ ਵਿੱਚ ਕੰਮ ਕਰ ਰਹੀ ਹੈ, ਪਰ ਆਖਰ ਹੁਣ ਭਾਜਪਾ ਦੇ ਨਾਲ ਸਿੱਧੇ ਟਕਰਾਅ ਵਿੱਚ ਦਿਖਾਈ ਦੇ ਰਹੀ ਹੈ ਆਮ ਆਦਮੀ ਪਾਰਟੀ। ਇਹ ਟਕਰਾਅ ਇਸ ਕਰਕੇ ਬਣ ਰਿਹਾ ਕਿ ਸਵੇਰ ਤੋਂ ਹੀ ਬਹੁਤ ਸਾਰੇ ਭਾਜਪਾਈਆਂ ਨੂੰ ਪੰਜਾਬ ਪੁਲਿਸ ਨੇ ਡਿਟੇਨ ਕਰ ਲਿਆ। ਸਭ ਤੋਂ ਪਹਿਲਾਂ ਕੇਸੀ ਭੰਡਾਰੀ ਨੂੰ, ਸੁਸ਼ੀਲ ਰਿੰਕੂ ਨੂੰ, ਪਟਿਆਲੇ ਦੇ ਵਿੱਚ ਹਲਕਾ ਸਨੌਰ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਖਹਿਬੜਦੇ ਨਜ਼ਰ ਆਏ ਤੇ ਹੌਲੀ-ਹੌਲੀ ਇਹ ਤਸਵੀਰ ਹਰ ਜ਼ਿਲ੍ਹੇ ਤੋਂ ਸਪਸ਼ਟ ਹੋਣ ਲੱਗੀ ਕਿ ਆਖਰ ਮਾਮਲਾ ਕੀ ਹੈ, ਡਿਟੇਨ ਕਿਉਂ ਕੀਤੇ ਜਾ ਰਹੇ ਹੈ ਬਹੁਤ ਸਾਰੇ ਭਾਜਪਾਈ ਆਗੂ। ਮਸਲਾ ਨਿਕਲਿਆ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਜਾ ਰਹੇ ਹੈ ਭਾਜਪਾ ਦੇ ਆਗੂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੇ ਕੈਂਪ ਲਗਾਏ ਜਾ ਰਹੇ ਹੈ ਤਾਂ ਕਿ ਕੇਂਦਰ ਦੀਆਂ ਜਿਹੜੀਆਂ ਯੋਜਨਾਵਾਂ ਨੇ, ਸਕੀਮਾਂ ਨੇ, ਉਹਨਾਂ ਨੂੰ ਜ਼ਿਮਨੀ ਪੱਧਰ ਤੇ ਲਾਗੂ ਕੀਤਾ ਜਾ ਸਕੇ। ਪਰ ਇਸ ਕੰਮ ਤਾਂ ਪੰਜਾਬ ਸਰਕਾਰ ਵੀ ਕਰ ਸਕਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਰ ਸਕਦੀ ਹੈ। ਆਖਰ ਭਾਜਪਾ ਹੀ ਹੁਣ ਨਿਕਲੇ ਕਿਉਂ ਹੋਇਆ? ਮਸਲਾ ਤਾਂ ਵੀਹ ਸੌ ਸਤਾਈ ਦਾ ਹੈ, ਪਰ ਜਿਸ ਤਰ੍ਹਾਂ ਦੀ ਜ਼ਮੀਨ ਹੁਣ ਤੋਂ ਹੀ ਭਾਜਪਾ ਨੇ ਸਿਰਜਣੀ ਸ਼ੁਰੂ ਕੀਤੀ ਹੈ ਤਾਂ ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ, ਟਕਰਾਅ ਤੇ ਤਕਰਾਰ ਹੁਣ ਤੋਂ ਹੀ ਬਣਨਾ ਸ਼ੁਰੂ ਹੋ ਗਿਆ। ਜਿਵੇਂ ਹੀ ਬਹੁਤ ਸਾਰੇ ਭਾਜਪਾਈਆਂ ਨੂੰ ਡਿਟੇਨ ਕਰਨ ਦੀਆਂ ਖਬਰਾਂ ਬਾਹਰ ਆਈਆਂ ਤਾਂ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਦੇ ਆ ਤਾਂ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਦਲਿਤਾਂ ਤੱਕ, ਪੰਜਾਬ ਦੇ ਉਹਨਾਂ ਗਰੀਬ ਗੁਰਬਿਆਂ ਤੱਕ ਕੇਂਦਰ ਦੀਆਂ ਉਹ ਸਕੀਮਾਂ ਨੂੰ ਪਹੁੰਚਾਉਣਾ ਹੀ ਨਹੀਂ ਚਾਹੁੰਦੀ, ਤਾਂ ਇਸ ਕਰਕੇ ਇਹ ਵੱਡਾ ਵਿਵਾਦ ਪ੍ਰਗਟ ਹੋ ਗਿਆ। ਉਸ ਤੋਂ ਬਾਅਦ ਸਰਕਾਰ ਦੇ ਪੱਖ ਤੋਂ ਵੀ ਕੁਲਦੀਪ ਧਾਲੀਵਾਲ ਸਾਹਮਣੇ ਆਉਂਦੇ ਆ, ਜਿਨ੍ਹਾਂ ਨੇ ਗੱਲ ਕਹੀ ਕਿ ਪਿੰਡਾਂ ਵਿੱਚ ਜਾ ਕੇ ਭਾਜਪਾ ਦੇ ਆਗੂ ਬਹੁਤ ਸਾਰੇ ਫਾਰਮ ਭਰਵਾ ਰਹੇ ਆ, ਬਹੁਤ ਸਾਰੀਆਂ ਸਕੀਮਾਂ ਨੂੰ ਲੈ ਕੇ ਜਾ ਰਹੇ ਆ, ਪਰ ਇਹ ਜਿਹੜੀਆਂ ਸਕੀਮਾਂ ਨੇ ਇਹ ਪੰਜਾਬ ਸਰਕਾਰ ਦੇ ਤਹਿਤ ਹੀ ਲਾਗੂ ਕੀਤੀਆਂ ਜਾਣੀਆਂ ਚਾਹੀਦੀਆਂ। ਅਕਸਰ ਹੀ ਬਹੁਤ ਸਾਰੀਆਂ ਕੇਂਦਰ ਦੀਆਂ ਸਕੀਮਾਂ, ਗ੍ਰਾਂਟਾਂ ਤੇ ਫੰਡਾਂ ਨੂੰ ਲੈ ਕੇ ਵੱਡਾ ਟਕਰਾਅ ਪਹਿਲਾਂ ਹੀ ਪੰਜਾਬ ਸਰਕਾਰ ਤੇ ਕੇਂਦਰ ਦੇ ਵਿਚਾਲੇ ਬੈਠੀ ਭਾਜਪਾ ਦੀ ਸਰਕਾਰ ਦੇ ਵਿੱਚ ਬਣਿਆ ਹੋਇਆ ਹੈ, ਤਾਂ ਬਹੁਤ ਸਾਰੇ ਸਵਾਲਾਂ ਦੇ ਉੱਤਰ ਪੰਜਾਬ ਸਰਕਾਰ ਹੁਣ ਤੱਕ ਨਹੀਂ ਦੇ ਸਕੀ, ਕਿਉਂਕਿ ਜਿਹੜੇ ਕੇਂਦਰ ਤੋਂ ਫੰਡ ਰਿਲੀਜ਼ ਕੀਤੇ ਜਾਂਦੇ ਆ ਉਹ ਕਿੱਥੇ ਇੰਪਲੀਮੈਂਟ ਕੀਤੇ ਜਾਂਦੇ ਆ, ਬਹੁਤ ਸਾਰੀਆਂ ਕੇਂਦਰ ਦੀਆਂ ਸਕੀਮਾਂ ਨੂੰ ਜ਼ਿਮਨੀ ਤੌਰ ਤੇ ਲਾਗੂ ਕਿਉਂ ਨਹੀਂ ਕੀਤਾ ਜਾਂਦਾ, ਜਿਹੜੀਆਂ ਗ੍ਰਾਂਟਾਂ ਜਾਂ ਫੰਡ ਜਾਰੀ ਹੁੰਦੇ ਆ ਆਖਰ ਉਹ ਕਿੱਥੇ ਲਗਾਏ ਜਾਂਦੇ ਆ। ਇਸ ਦਾ ਸਵਾਲਾਂ ਦਾ ਜਵਾਬ ਕੇਂਦਰ ਸਰਕਾਰ ਨੇ ਕਈ ਵਾਰੀ ਚਿੱਠੀ ਪੱਤਰ ਰਾਹੀਂ ਮੰਗਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਉੱਤੇ ਕੋਈ ਅਜੇ ਤਸੱਲੀ ਪੂਰਵਕ ਜਵਾਬ ਨਹੀਂ ਆਇਆ। ਇਸ ਦੇ ਵਿੱਚ ਇਹੀ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਕੇਂਦਰ ਸਰਕਾਰ ਬਹੁਤ ਸਾਰੇ ਫੰਡ ਪੰਜਾਬ ਸਰਕਾਰ ਨੂੰ ਭੇਜਦੀ ਹੈ, ਗ੍ਰਾਂਟਾਂ ਭੇਜਦੀ ਹੈ, ਯੋਜਨਾਵਾਂ ਨੂੰ ਲਾਗੂ ਕਰਵਾਉਂਦੀ ਹੈ, ਪਰ ਇਸ ਦੇ ਉੱਤੇ ਜ਼ਮੀਨੀ ਪੱਧਰ ਤੇ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਪਰ ਹੁਣ ਮਸਲਾ ਇਸ ਗੱਲ ਦਾ ਆ ਗਿਆ ਕਿ ਕੇਂਦਰ ਸਰਕਾਰ ਜਿਹੜੇ ਫੰਡ ਜਾਰੀ ਕਰਦੀ ਹੈ, ਸਕੀਮਾਂ ਜਾਰੀ ਕਰਦੀ ਹੈ, ਉਹਦੇ ਵਿੱਚ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਆਯੁਸ਼ਮਾਨ ਕਾਰਡ ਜਾਂ ਮੁਹੱਲਾ ਕਲੀਨਿਕ ਦੇ ਵਿੱਚ ਵੀ ਅਰੋਗਿਆ ਸਕੀਮ ਲਾਗੂ ਕੀਤੀ ਗਈ ਹੈ। ਸਿਹਤ ਸੇਵਾਵਾਂ ਨਾਲ ਜੁੜੀਆਂ ਬਹੁਤ ਸਾਰੀਆਂ ਗ੍ਰਾਂਟਾਂ, ਸਕਾਲਰਸ਼ਿਪ, ਪੈਨਸ਼ਨ ਸਕੀਮ ਜਾਂ ਵੱਖ-ਵੱਖ ਵਿਭਾਗਾਂ ਨੂੰ ਜਿਹੜਾ ਆਰਡੀਐਫ ਦਾ ਵੀ ਇੱਕ ਮਸਲਾ ਜਿਹੜਾ ਹੈ, ਉਹ ਵੀ ਪੰਜਾਬ ਸਰਕਾਰ ਕਈ ਵਾਰ ਵਿਧਾਨ ਸਭਾ ਵਿੱਚ ਲੈ ਕੇ ਜਾ ਚੁੱਕੀ ਹੈ ਤੇ ਇਸ ਗੱਲ ਦੇ ਉੱਤੇ ਇਤਰਾਜ਼ ਖੜੇ ਕਰ ਰਹੀ ਹੈ ਕਿ ਸਾਨੂੰ ਆਪਣੇ ਫੰਡ ਲੈਣ ਲਈ ਜਾਂ ਕੇਂਦਰ ਸਰਕਾਰ ਜਿਹੜੇ ਫੰਡ ਰਿਲੀਜ਼ ਨਹੀਂ ਕਰ ਰਿਹਾ, ਉਸ ਬਾਬਤ ਅਦਾਲਤਾਂ ਤੱਕ ਪਹੁੰਚ ਕਰਨੀ ਪੈ ਰਹੀ ਹੈ। ਆਖਰ ਕਿੱਥੇ ਅੜਿੱਕੇ ਪਾਏ ਜਾ ਰਹੇ ਆ? ਇਹ ਤਮਾਮ ਸਵਾਲ ਸਮੇਂ-ਸਮੇਂ ਸਿਰ ਬਣਦੇ ਜਾ ਰਹੇ ਆ ਕਿ ਆਖਰ ਖੋਟ ਕਿਸ ਪਾਸੇ ਦੀ ਹੈ, ਕੇਂਦਰ ਸਰਕਾਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਨਾਲ ਅਜਿਹੀਆਂ ਗੱਲਾਂ ਨੂੰ ਸ਼ੇਅਰ ਕਿਉਂ ਨਹੀਂ ਕਰ ਰਹੀ, ਜਾਂ ਹੁਣ ਕੇਂਦਰ ਵਿੱਚ ਬੈਠੀ ਭਾਜਪਾ ਸਰਕਾਰ ਪੰਜਾਬ ਦੇ ਵਿੱਚ ਆਪਣੀ ਜਿਸ ਢੰਗ ਦੇ ਨਾਲ ਕਦਮ ਵਧਾ ਰਹੀ ਹੈ, ਤਾਂ ਉਸ ਤੋਂ ਸਿੱਧੇ ਤੌਰ ਤੇ ਸਪਸ਼ਟ ਆ ਰਿਹਾ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਬੈਠੀ ਭਾਜਪਾ ਸਰਕਾਰ ਹੈ, ਉਹ ਆਪਣੇ ਪੰਜਾਬ ਦੀ ਸਿਆਸਤ ਨੂੰ ਗਰਮਾਉਣਾ ਚਾਹੁੰਦੀ ਹੈ, ਏਜੰਡੇ ਦੇਣਾ ਚਾਹੁੰਦੀ ਹੈ, ਉਹਨਾਂ ਨੂੰ ਕੰਮ ਲਾਉਣਾ ਚਾਹੁੰਦੀ ਹੈ ਤਾਂ ਕਿ ਵੀਹ ਸੌ ਸਤਾਈ ਤੱਕ ਇੱਕ ਅਜਿਹਾ ਮਾਹੌਲ ਭਾਜਪਾ ਸਿਰਜ ਸਕੇ। ਪਰ ਇਸ ਸਿਰਜਦੇ ਜਾ ਰਹੇ ਮਾਹੌਲ ਨੂੰ ਵੇਖ ਕੇ ਕਿਤੇ ਨਾ ਕਿਤੇ ਕੁਝ ਫਿਕਰ ਆਮ ਆਦਮੀ ਪਾਰਟੀ ਦੇ ਅੰਦਰ ਦਿਖਾਈ ਦੇ ਰਿਹਾ, ਡਰ ਦਾ ਮਾਹੌਲ ਦਿਖਾਈ ਦੇ ਰਿਹਾ। ਤਾਂ ਉਹਦੇ ਵਿੱਚ ਸਿੱਧੇ ਤੌਰ ਤੇ ਸਰਕਾਰ ਦੇ ਪੱਖ ਤੋਂ ਇਹ ਆ ਰਿਹਾ ਕਿ ਜੇ ਕੇਂਦਰ ਸਰਕਾਰ ਨੇ ਆਪਣੀਆਂ ਸਕੀਮਾਂ ਨੂੰ ਪੰਜਾਬ ਦੇ ਵਿੱਚ ਲਾਗੂ ਕਰਨਾ ਹੈ ਤਾਂ ਉਹ ਪੰਜਾਬ ਸਰਕਾਰ ਦੇ ਤਹਿਤ ਹੀ ਲਾਗੂ ਹੋਣੀਆਂ ਚਾਹੀਦੀਆਂ। ਤਾਂ ਮਸਲਾ ਤਾਂ ਉੱਥੇ ਹੀ ਫਸਿਆ ਹੋਇਆ ਕਿ ਜਿਹੜੀਆਂ ਸਕੀਮਾਂ ਜਾਂ ਸਕਾਲਰਸ਼ਿਪ ਜਾਂ ਯੋਜਨਾਵਾਂ ਜਿਹੜੀਆਂ ਕੇਂਦਰ ਸਰਕਾਰ ਲਾਗੂ ਕਰਦੀ ਹੈ ਜਾਂ ਫੰਡ ਭੇਜਦੀ ਹੈ, ਤਾਂ ਆਖਰ ਉਹਨਾਂ ਫੰਡਾਂ ਦੀ ਦੁਰਵਰਤੋਂ ਕਿਉਂ ਹੋ ਰਹੀ ਹੈ? ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਖਬਰਾਂ, ਸੁਰਖੀਆਂ ਇਸ ਗੱਲ ਦੀਆਂ ਸਾਹਮਣੇ ਆਈਆਂ ਸੀ ਕਿ ਜਿਹੜੇ ਫੰਡ ਰਿਲੀਜ਼ ਕੇਂਦਰ ਵੱਲੋਂ ਕੀਤੇ ਜਾਂਦੇ ਆ, ਤਾਂ ਵਿੱਤੀ ਸੰਕਟ ਪੰਜਾਬ ਦੇ ਖਜ਼ਾਨੇ ਵਿੱਚ ਪਹਿਲਾਂ ਹੀ ਹੈ, ਤਾਂ ਉਸ ਉਹਨਾਂ ਫੰਡਾਂ ਨੂੰ ਕਿਤੇ ਨਾ ਕਿਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀਆਂ ਤਨਖਾਹਾਂ ਦੇ ਉੱਤੇ ਖਰਚ ਕੀਤਾ ਜਾਂਦਾ ਹੈ, ਜਾਂ ਆਂਗਣਵਾੜੀ ਸਕੀਮ ਦੇ ਤਹਿਤ ਵੀ ਬਹੁਤ ਸਾਰਾ ਫੰਡ ਜਿਹੜਾ ਆਉਂਦਾ ਉਹ ਵੀ ਕਿਤੇ ਨਾ ਕਿਤੇ ਸੱਜੇ ਖੱਬੇ ਵਰਤ ਲਿਆ ਜਾਂਦਾ। ਇਸ ਕਰਕੇ ਜਦੋਂ ਅਜਿਹੇ ਸ਼ੱਕ ਸ਼ੁਬਾ ਬਣ ਜਾਣ ਤਾਂ ਸੁਭਾਵਿਕ ਹੈ ਕਿ ਕੇਂਦਰ ਸਰਕਾਰ ਹੁਣ ਸਿੱਧੇ ਤੌਰ ਤੇ ਪੰਜਾਬ ਵਿੱਚ ਦਖਲ ਦੇਗੀ, ਤੇ ਜਿਸ ਢੰਗ ਦੇ ਨਾਲ ਭਾਜਪਾ ਪੰਜਾਬ ਦੇ ਵਿੱਚ ਸਰਗਰਮੀ ਵਧਾ ਰਹੀ ਹੈ, ਤਾਂ ਉਸ ਪੱਖ ਤੋਂ ਕਿਤੇ ਨਾ ਕਿਤੇ ਅਜਿਹੇ ਟਕਰਾਅ ਜਿਹੜੇ ਆ ਉਹ ਬਣਦੇ ਵਿਖਾਈ ਦੇ ਰਹੇ, ਤੇ ਇਸ ਦੇ ਨਾਲ ਇੱਕ ਘੁਸਪੈਠ ਜਿਹੜੀ ਹੈ ਉਹ ਵੀ ਦਿਖਾਈ ਦੇ ਰਹੀ ਹੈ ਕਿ ਹੁਣ ਕੇਂਦਰ ਖੁਦ ਸਿੱਧੇ ਤੌਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਦਿਖਾਈ ਦੇ ਰਿਹਾ ਹੈ, ਭਾਜਪਾ ਸਰਗਰਮ ਦਿਖਾਈ ਦੇ ਰਹੀ ਹੈ। ਸਿੱਧੇ ਤੌਰ ਤੇ ਜਿਹੜੀਆਂ ਅਜਿਹੀਆਂ ਸਕੀਮਾਂ ਨੇ ਉਹਨਾਂ ਵਿੱਚ ਖੁਦ ਘੁਸਪੈਠ ਕਰੇਗੀ, ਖੁਦ ਇਸ ਨੂੰ ਲਾਗੂ ਕਰਵਾਏਗੀ, ਤਾਂ ਕਿ ਲੋਕਾਂ ਵਿੱਚ ਜਾ ਕੇ ਇੱਕ ਵੋਟ ਬੈਂਕ ਨੂੰ ਪੱਕਾ ਕੀਤਾ ਜਾ ਸਕੇ, ਉਸ ਵੋਟ ਬੈਂਕ ਨੂੰ ਭਾਜਪਾ ਦੇ ਨਾਲ ਜੋੜਿਆ ਜਾ ਸਕੇ। ਇਸ ਕਰਕੇ ਅਜਿਹੇ ਵਿਵਾਦ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਵਿਚਾਲੇ ਬਣਦੇ ਜ਼ਰੂਰ ਵਿਖਾਈ ਦੇਣਗੇ। ਇਸ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਵੱਡੀ ਸਿਆਸਤ ਹੋਰ ਵੀ ਗਰਮਾਏਗੀ। ਇਸ ਦੇ ਨਾਲ ਤਰਨ ਤਰਨ ਤਾਰਨ ਦੀ ਜਿਮਨੀ ਚੋਣ ਦਾ ਵੀ ਜੇ ਜ਼ਿਕਰ ਕਰ ਲਈਏ ਤਾਂ ਉਹਦੇ ਵਿੱਚ ਭਾਜਪਾ ਨੇ ਆਪਣਾ ਉਮੀਦਵਾਰ ਹਰਜੀਤ ਸਿੰਘ ਸੰਧੂ ਨੂੰ ਉਤਾਰਿਆ। ਇਸ ਦੇ ਨਾਲ ਹੀ ਅਕਾਲੀ ਦਲ ਪਹਿਲਾਂ ਪਹਿਲ ਕਰ ਚੁੱਕਾ ਹੈ ਬੀਬੀ ਸੁਖਵਿੰਦਰ ਕੌਰ ਨੂੰ ਉਤਾਰ ਕੇ, ਤੇ ਹੁਣ ਬੀਬੀ ਅਮਰਤ ਕੌਰ ਮਲੋਆ, ਜਿਹੜੇ ਬੀਬੀ ਬਿਮਲ ਕੌਰ ਸਨ ਖਾਲਸਾ, ਉਹਨਾਂ ਦੀ ਸੁਪੁੱਤਰੀ ਹੈ। ਭਾਈ ਅੰਮ੍ਰਿਤਪਾਲ ਸਿੰਘ ਫਰੀਦਕੋਟ ਤੋਂ ਜਿਹੜੇ ਐਮਪੀ ਬਣੇ ਸਨ, ਉਹਨਾਂ ਦੀ ਭੈਣ ਹੈ ਬੀਬੀ ਅਮਰਤ ਕੌਰ ਮਲੋਆ, ਉਹਨਾਂ ਨੂੰ ਹੁਣ ਤਰਨ ਤਾਰਨ ਦੀ ਸੀਟ ਤੋਂ ਉਮੀਦਵਾਰ ਬਣਾਇਆ ਗਿਆ। ਹੌਲੀ ਹੌਲੀ ਤਰਨ ਤਾਰਨ ਹਲਕੇ ਦੀ ਤਸਵੀਰ ਵੀ ਸਪਸ਼ਟ ਹੁੰਦੀ ਚਲੇਗੀ, ਕਿਉਂਕਿ ਅਜਿਹੀ ਸੀਟ ਹੈ, ਪੰਥਕ ਸੀਟ ਹੈ। ਆਖਰ ਲੋਕਾਂ ਦਾ ਝੁਕਾਅ, ਲੋਕਾਂ ਦਾ ਵੋਟ ਬੈਂਕ ਕਿਸ ਪਾਸੇ ਭੁਗਤਦਾ ਹੈ, ਇਹ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡੀ ਸਰਗਰਮੀ ਦਾ ਕੇਂਦਰ ਬਣੇਗਾ ਤਰਨ ਤਾਰਨ। ਤੇ ਹਰਮੀਤ ਸਿੰਘ ਸੰਧੂ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕਿਆ ਹੈ। ਉਹਨਾਂ ਦੇ ਆਮ ਆਦਮੀ ਪਾਰਟੀ ਵਿੱਚ ਆਉਣ ਨਾਲ ਇੱਕ ਵੱਡੀ ਬਗਾਵਤ ਤਰਨ ਤਾਰਨ ਹਲਕੇ ਵਿੱਚ ਵੀ ਦਿਖਾਈ ਦੇਗੀ, ਕਿਉਂਕਿ ਡਾਕਟਰ ਸੋਖਲ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਭਾਣਜੇ ਵੱਲੋਂ ਵੀ ਦਾਅਵੇਦਾਰੀ ਜਤਾਈ ਜਾ ਰਹੀ ਹੈ। ਕਾਂਗਰਸ ਨੇ ਆਪਣਾ ਉਮੀਦਵਾਰ ਅਜੇ ਦੇਣਾ ਹੈ, ਉਸ ਉੱਤੇ ਵੀ ਇੱਕ ਵੱਡਾ ਵਿਵਾਦ ਦਿਖਾਈ ਦੇਗਾ। ਫਿਲਹਾਲ ਬੀਬੀ ਅਮਰਤ ਕੌਰ ਮਲੋਆ ਨੇ ਜਿਹੜੇ ਉਹ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਹੈ ਜਿਹੜੀ, ਉਹਨਾਂ ਨੇ ਆਪਣਾ ਉਮੀਦਵਾਰ ਤਰਨ ਤਾਰਨ ਸੀਟ ਤੋਂ ਦੇ ਦਿੱਤਾ ਹੈ। ਹੁਣ ਤੋਂ ਹੀ ਚੋਣ ਸਰਗਰਮੀਆਂ ਜਿਹੜੀਆਂ ਨੇ ਉਹ ਵੀ ਵਧੀਆਂ ਦਿਖਾਈ ਦੇਣਗੀਆਂ ਤੇ ਇਸ ਤਰ੍ਹਾਂ ਦੇ ਟਕਰਾਅ ਜਿਵੇਂ ਭਾਜਪਾਈਆਂ ਨੂੰ ਡਿਟੇਨ ਕਰਕੇ ਸਾਹਮਣੇ ਆਇਆ ਹੈ, ਉਸ ਦੇ ਨਾਲ ਇਹ ਸਪਸ਼ਟ ਹੁੰਦਾ ਚਲੇ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਿਆਸੀ ਪਾਰਟੀ ਅੱਗੇ ਵਧਦੀ ਵਿਖਾਈ ਦਿੰਦੀ ਹੈ।